ਬਾਪੂ ਨਾਲ ਗੱਲ ਕਰ ਲਈਏ। ਬਾਪੂ, ਕਿਹੜਾ ਪਿੰਡ ਹੈ?
ਸਾਥੀ ਸਲੇਮਪੁਰ ਹੈ ਜੀ, ਸਰਪੰਚ ਸਰਪੰਚ ਸਲੇਮਪੁਰ।
ਸਲੇਮਪੁਰ। ਤੁਸੀਂ ਸਰਪੰਚ ਹੋ?
ਹਾਂਜੀ, ਐਦਾਂ ਦੇ ਬਣ ਕੇ ਆਏ ਹੋਏ ਆ, ਇਹ ਸਰਪੰਚ ਹੀ ਬਣ ਕੇ ਨਹੀਂ ਆਏ ਹੈ।
ਠੀਕ ਹੈ, ਫਰਜ਼ ਨਿਭਾ ਰਹੇ ਆ। ਦੇਖੋ ਕੀ ਨਾਮ ਕੀ ਬਾਪੂ, ਨਾਮ ਕੀ?
ਨੋ ਜੋਗਿੰਦਰ ਰਾਮ।
ਜੋਗਿੰਦਰ ਜੀ, ਤੁਸੀਂ ਸੇਵਾ ਵੀ ਕਰ ਰਹੇ ਹੋ, ਫਰਜ਼ ਵੀ ਨਿਭਾ ਰਹੇ ਹੋ, ਪਰ ਜਿਨ੍ਹਾਂ ਦੇ ਫਰਜ਼ ਹੈ ਉਹਨੇ ਨਹੀਂ ਨਿਭਾਏ, ਜਿਸ ਸਮੇਂ ਤੇ ਨਿਭਾਏ ਹੁੰਦੇ ਆਹ ਕੰਮ ਨਾ ਕਰਨਾ ਪੈਂਦਾ।
ਨਾ, ਹੁਣ 9 ਟਰਾਲੀਆਂ ਰੇਤੇ ਦੀਆਂ ਥੈਲੇ ਭਰ ਕੇ ਆਏ ਆ, ਤੁਰੇ ਆਨੇ ਆ, ਹਲੇ ਟਰਾਲੀ ਸਾਡੀ ਆ ਰਹੀਆਂ ਪਿੱਛੇ।
ਭਰ ਕੇ ਆਏ ਆ ਜੀ, ਟਰਾਲੀਆਂ ਵਾਲੇ ਰਸਤੇ ਵਿੱਚ ਆ ਰਹੀਆਂ ਜੀ।
ਹਾਂਜੀ ਹਾਂਜੀ,
ਆ ਜਾ ਬਾਪੂ, ਤੂੰ ਵੀ ਆ ਜਾ। ਤੇ ਤੁਹਾਡਾ ਨਾਂ ਕੀ ਹੈ?
ਬਲਵੀਰ ਸਿੰਘ ਹੈ।
ਬਲਵੀਰ ਸਿੰਘ, ਸਲੇਮਪੁਰ।
ਸਲੇਮਪੁਰ ਮੇਰਾ ਭਰਾ ਹੀ ਆ।
ਨੌ ਭਰਾ ਆ।
ਇਹ ਵੀ ਭਰਾ ਹੈ ਮੇਰਾ ਵੱਡਾ। ਹਾਂਜੀ,
ਤੇ ਤੁਹਾਡੇ ਬਾਪੂ ਦਾ ਵੀ ਯੋਗਦਾਨ ਵਧੀਆ, ਕਿਉਂਕਿ ਉਹਨੇ ਤੁਹਾਨੂੰ ਸਿੱਖਿਆ ਵਧੀਆ ਦਿੱਤੀ ਆ।
ਸਿੱਖਿਆ ਦਿੱਤੀ ਹੈ।
ਹੈਂ
ਸਿੱਖਿਆ ਕਿੱਦਾਂ ਸਿੱਖਿਆ ਸਾਨੂੰ ਇਹ ਜੋ ਹੈ ਸਾਡੇ ਖਵਾਜਾ ਪੀਰ ਹੈ ਨਾ, ਸਿੱਖਿਆ ਸਾਨੂੰ ਇਹ ਦੇ ਰਿਹਾ ਆ ਕਿ ਤੁਸੀਂ ਸਾਡੇ ਨਾਲ ਸਾਥ ਦਿਓ, ਅਸੀਂ ਤੁਹਾਡਾ ਸਾਥ ਦਿੰਦੇ ਆ।
ਹਾਂ,
ਜੇ ਅਸੀਂ ਨਾ ਹੁਣ ਇੱਥੇ ਪਹੁੰਚੀਏ, ਜਨਤਾ ਨਾ ਪਹੁੰਚੇ,
ਆਜੋ ਭਾਜੀ ਅੱਗੇ ਦਿਖਾਈ ਦਿਖਾਈ ਜਿਹੜਾ ਇਹ ਅਸਲ ਪੰਜਾਬ ਆ। ਦੇਖੋ, ਇਹ ਸਾਡੇ ਬਜ਼ੁਰਗ, ਇਹ ਪੀੜ੍ਹੀ ਜਿਹੜੀ ਆ, ਇਹ ਸਾਡੇ ਜਦ ਸਿਰ ਤੇ ਬੈਠੀ ਆ ਤਾਂ ਇਹਨੇ ਆਪ ਹੀ ਸਾਨੂੰ ਹੌਸਲਾ ਦੇਈ ਜਾਣਾ, ਆਪ ਹੀ ਸਾਨੂੰ ਆਪਣਾ ਤਜਰਬਾ ਦੇਈ ਜਾਣਾ ਤੇ ਬੰਨ ਬੰਨ ਲਾਂਗੇ।
ਹੁਣ ਜਦੋਂ ਅਸੀਂ ਬੋਲਾਂਗੇ, ਅਸੀਂ ਗੱਲਾਂ ਕਰਾਂਗੇ ਤਾਂ ਇਹ ਜਿਹੜੇ ਬੱਚੇ ਸਾਡੇ ਪੀੜ੍ਹੀ ਆ, ਇਹ ਕਹਿਣਗੇ ਨਾ ਵੀ ਸਾਡੇ ਬੁੱਢੇ ਇੱਦਾਂ ਦੇ ਸੀਗੇ ਤਾਂ ਅਸੀਂ ਕਿਉਂ ਪਿੱਛੇ ਹਟੀਏ।
ਬਾਪੂ ਬੁੱਢਾ ਨਹੀਂ, ਤੂੰ ਬੁੱਢਾ ਨਹੀਂ ਆ, ਤੇਰਾ ਜਿਹੜਾ ਜਜ਼ਬਾ ਨਾ ਬਾਪੂ, ਉਹ ਜਵਾਨਾਂ ਨੂੰ ਵੀ ਸੇਧ ਦੇਣ ਵਾਲਾ
ਨਹੀਂ ਨਹੀਂ ਕਹਿਣ। ਹਾਂਜੀ, ਫਿਰ ਹਾਂ ਦਿੰਦਾ, ਫੇਰ ਦਿੰਦਾ, ਠੀਕ ਆ।
ਜੀ।
ਤੇ ਉਹੀ ਗੱਲ ਆ ਵੀ ਹੁਣ ਅਸੀਂ ਨਾ ਅਸੀਂ ਪਿੱਛੇ ਬੈਠਾਂਗੇ ਕਿ ਅਸੀਂ ਸਿਆਣੇ, ਸਾਡੇ ਗੋਡੇ ਦੁਖਦੇ ਆ, ਸਾਡਾ ਲੱਕ, ਤੇ ਨਿਆਣੇ ਨੇ ਆਪ ਹੀ ਕਹਿਣੇ ਸਾਡੇ ਬਾਪੂ ਨਹੀਂ ਤਾਂ ਪਏ ਰਹੇ ਆ ਮੰਜਿਆਂ ਤੇ।
ਬਿਲਕੁਲ ਬਿਲਕੁਲ। ਤਾਂ ਸਲੇਮਪੁਰ ਵਾਲਿਆਂ ਨੂੰ ਸਲਾਮ ਹੈ, ਗੁਰੂ ਰਾਮਦਾਸ ਸੇਵਾ ਸੁਸਾਇਟੀ ਵਾਲਿਆਂ ਨੂੰ ਸਲਾਮ ਹੈ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਕੋਈ ਗੱਲ ਕਹਿਣੀ ਸੀ, ਰਹਿ ਗਈ ਵਿੱਚ?
ਹਾਂਜੀ, ਇਹ ਲੰਬੜਦਾਰ ਆ ਜੀ ਸਾਡੇ ਸਲੇਮਪੁਰ ਤੋਂ।
ਮੈਂ ਲੰਬੜਦਾਰ ਸਲੇਮਪੁਰ ਤੋਂ ਜੀ।
ਅੱਛਾ, ਲੰਬੜਦਾਰ ਇਦਾਂ ਦੇ ਹੋਣੇ ਚਾਹੀਦੇ ਆ, ਇੱਥੇ ਵੀ ਚਾਹੀਦੇ ਲੰਬੜਦਾਰ ਹੁਣ।
ਠੀਕ ਹੈ ਜੀ।
ਹੈਂ
ਰੇਤੇ ਦੇ ਗੱਟੇ ਲਾਣ ਆਏ ਆ, ਭਰ ਕੇ ਆਏ ਆ।
ਬਈ ਲੋਕਾਂ ਦਾ ਬਹੁਤ ਸਹਿਯੋਗ ਆ ਜੀ, ਜਿਹੜਾ ਮਤਲਬ ਦਿਨ ਰਾਤ ਡਟ ਕੇ ਇਹਨਾਂ ਨੇ ਮੁਕਾਬਲਾ ਕੀਤਾ
ਦੇਖੋ ਉੱਦਾਂ ਹੀ, ਆਹ ਦੇਖੋ ਮਿੱਟੀ ਆ ਦੇਖਿਆ।
ਹਾਂ।
ਪਾਣੀ ਦਾ, ਤੇ ਪ੍ਰਸ਼ਾਸਨ ਦਾ ਬਹੁਤਾ ਇੰਨਾ ਯੋਗਦਾਨ ਨਹੀਂ ਆ ਜੀ।
4 ਵਜੇ ਦੇ ਲੱਗੇ ਹੋਏ ਜੀ ਅਸੀਂ, 4 ਵਜੇ ਦੇ ਥੈਲੇ ਭਰਦੇ ਆ।
ਅੱਛਾ, ਪਾਣੀ ਦਾ ਕਹਿੰਦਾ ਭਰਾਵੋ ਮੈਂ ਨਹੀਂ ਇੱਧਰ ਨੂੰ ਆਉਂਦਾ, ਮੈਨੂੰ ਭੇਜਦੇ ਆ ਪਿੱਛਿਓਂ, ਮੈਨੂੰ ਭੇਜਦੇ ਆ, ਮੈਂ ਤਾਂ ਤੁਹਾਡੇ ਨਾਲ ਦਾ ਹੀ ਆ, ਹਨਾ?
ਹਾਂਜੀ, ਪਿੱਛੋਂ ਭੇਜਦੇ ਆ ਜੀ। ਹਾਂਜੀ ਹਾਂਜੀ ਹਾਂਜੀ,
ਕਿਉਂਕਿ ਅਸੀਂ ਤਾਂ ਕਹਿੰਦੇ ਪਵਨ ਗੁਰੂ ਪਾਣੀ ਪਿਤਾ,
ਬਿਲਕੁਲ ਬਿਲਕੁਲ।
ਚਲੋ ਜੀ,
ਹਨਾ, ਤੇ ਅਕਾਲ ਪੁਰਖ ਨਾਲ ਨੇ।
ਹਾਂਜੀ ਹਾਂਜੀ, ਜਨਤਾ ਦੇ ਨਾਲ ਸਹਿਯੋਗ ਆ ਜੀ, ਇਕੱਲੇ ਇਕੱਲੇ ਦਾ ਨਹੀਂ,
ਸਾਡਾ ਤਾਂ ਇਹਨਾਂ ਜਨਤਾ ਦਾ ਨਾਲ ਸੰਯੋਗ ਆ, ਇੱਕ ਦੂਜੇ ਦਾ। ਸਾਨੂੰ ਪ੍ਰਸ਼ਾਸਨ ਦਾ ਜਾਂ ਮੈਂ ਸਾਨੂੰ ਕਿਸੇ ਆਪਣੇ
ਸਾਰੀ ਜਨਤਾ ਨੇ ਰਲ ਕੇ ਮੁਕਾਬਲਾ ਕੀਤਾ ਜੀ। ਵੀ ਤਾਂ
ਉਹ 600 ਫੁੱਟ ਪੱਥਰ ਵਾਲੀ ਗੱਲ ਹੈ ਨਾ, ਜੇ ਪਹਿਲਾਂ ਲਾਏ ਹੁੰਦੇ ਤਾਂ ਆਹ ਪ੍ਰੋਬਲਮ ਹੈ।
ਕਿਸੇ ਲੀਡਰ ਲੂਡਰ ਜਦੋਂ ਦਾ ਵੋਟਾਂ ਲੈਣ ਆਉਂਦੇ ਉਸ ਵੇਲੇ ਦਾ ਕਹਿੰਦੇ ਆ ਜੀ ਅਸੀਂ ਆਹ ਵੀ ਕੰਮ ਕਰ ਦਿਆਂਗੇ, ਆਹ ਵੀ ਕੰਮ ਕਰ ਦਿਆਂਗੇ। ਅਸੀਂ
ਫਿਰ ਹੁਣ ਵੋਟਾਂ 'ਚ ਕਿੱਦਾਂ ਸਵਾਗਤ ਕਰਨਾ?
ਉਹ ਤਾਂ ਦੇਖਾਂਗੇ, ਮੌਕਾ ਦੱਸੂਗਾ ਜੀ, ਉਹਦਾ ਮੌਕਾ ਦੱਸੂਗਾ ਕਿ ਆਸ ਵਕਤ ਕਰਨਾ ਆ।
ਵੋਟਾਂ ਦਾ ਤਾਂ ਹੁਣ ਏਦਾਂ ਹੀ ਸਵਾਗਤ ਹੋਣਾ ਜੀ ਜਿੱਦਾਂ ਦਾ
ਚਲੋ
ਅੱਜ ਜਿਹੜਾ ਇੱਥੇ ਆ ਕੇ ਸਾਨੂੰ ਕੋਈ ਦੇਖ ਵੀ ਨਹੀਂ ਸਕਿਆ, ਮਰ ਜਾਣ ਨਹੀਂ ਕੋਈ ਦੇਖ ਸਕਿਆ, ਤੇ ਅਸੀਂ ਉਹਨਾਂ ਦਾ ਸਵਾਗਤ ਤੁਹਾਨੂੰ ਪਤਾ ਹੀ ਆ ਵੀ ਕਿਆ ਹੋਣਾ ਆ।
ਜੀ, ਚਲੋ ਚਲੋ ਠੀਕ ਹੈ, ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਏ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬੜਾ ਧੰਨਵਾਦ ਹੈ ਜਿਹੜਾ ਸਾਡਾ ਤੁਸੀਂ ਨਾ ਜਨਤਾ ਤੱਕ ਨਾ ਦੁਨੀਆ ਤੱਕ ਸਾਡਾ।
ਜਨਤਾ ਤੱਕ ਪਹੁੰਚਾਇਆ ਜੀ।
ਦੇਖਦੇ ਵੀਡੀਓ ਤੁਸੀਂ
ਤੁਸੀਂ ਬਹੁਤ ਉਪਰਾਲਾ ਕੀਤਾ ਜੀ, ਤੁਸੀਂ ਬਹੁਤ ਉਪਰਾਲਾ ਵੱਧ ਕੀਤਾ, ਤੁਹਾਡੇ ਕਰਕੇ ਮਤਲਬ ਸਾਰਾ ਕੁਝ ਹੋਇਆ ਇਹ।
ਬਿਲਕੁਲ ਜੀ ਬਿਲਕੁਲ, ਸਵੇਰ ਤੋਂ ਲੈ ਕੇ ਨਿਆਣੇ ਹੁਣ ਵੀ ਸਾਡੇ ਨਾ
ਆਹ ਦੁਆਰ ਤੇ ਬੋਲੀ ਆ।
ਮੈਂ ਕਿਹਾ ਜੀ ਤੁਹਾਡਾ ਬਹੁਤ ਜ਼ਿਆਦਾ ਉਪਰਾਲਾ ਆ, ਤੁਹਾਡੇ ਉਪਰਾਲੇ ਦੇ ਨਾਲ ਹੀ ਆ ਜਿਹੜਾ ਜਿੰਨੀ ਜਨਤਾ ਇਕੱਠੀ ਹੋਈ ਆ, ਇਹ ਤੁਹਾਡੇ ਕਰਕੇ ਹੋਈ ਆ।
ਸਾਡੇ PB 32 ਵਾਲਿਆਂ ਦਾ ਬੜਾ ਧੰਨਵਾਦ ਆ ਜੀ।
ਤੁਸੀਂ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿੱਤਾ।
ਹਾਂਜੀ।
ਠੀਕ ਹੈ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।